ਕੁੱਟੇ ਵੀ ਤੇ ਲੁੱਟੇ ਵੀ। ਬਿਲਕੁਲ ਬਰਾਤੀਆਂ ਨੂੰ ਘੇਰ ਕੇ ਕੁਝ ਹਮਲਾਵਰਾਂ ਨੇ ਰੱਜ ਕੇ ਕੁੱਟਿਆ ਤੇ ਲੁੱਟਿਆ ਵੀ। ਇਹ ਮਸਲਾ ਪੰਜਾਬ ਤੋਂ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਫਾਜ਼ਿਲਕਾ ਦੇ ਵਿੱਚ ਇੱਕ ਬਰਾਤ ਆਈ ਸੀ ਔਰ ਇਸ ਦੌਰਾਨ ਪੈਲਸ ਦੇ ਵਿੱਚ ਡਾਂਸ ਕਰਦੇ ਹੋਏ ਗਾਣਾ ਲਾਉਣ ਨੂੰ ਲੈ ਕੇ ਵਿਵਾਦ ਹੋ ਗਿਆ ਸੀ। ਸੋ ਚਲੋ ਵਿਆਹ ਤਾਂ ਨਿਬੜ ਗਿਆ ਔਰ ਬਰਾਤੀ ਜਦੋਂ ਵਾਪਸ ਜਾਣ ਲੱਗੇ ਤੇ ਰਾਹ ਦੇ ਵਿੱਚ ਹਮਲਾਵਰਾਂ ਨੇ ਪਹਿਲੇ ਘਾਤ ਲਾਈ ਹੋਈ ਸੀ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਗੁੱਸਾ ਸੀ ਕਿ ਵਿਆਹ ਦੇ ਵਿੱਚ ਉਹਨਾਂ ਦੇ ਨਾਲ ਪੰਗਾ ਪਾਇਆ ਗਿਆ। ਸੋ ਕਹਿੰਦੇ ਜੀ ਬਰਾਤੀਆਂ ਨੂੰ ਘੇਰ ਲਿਆ ਗਿਆ ਔਰ ਬਰਾਤੀਆਂ ਦੀ ਜਿਹੜੀ ਗੱਡੀ ਘੇਰੀ ਗਈ ਉਸ ਦੇ ਵਿੱਚ ਬੀਬੀਆਂ ਵੀ ਸਵਾਰ ਸਨ ਤੇ ਉਹਨਾਂ ਨੇ ਬੀਬੀਆਂ ਤੇ ਵੀ ਹਮਲਾ ਕਰਤਾ ਤੇ ਬੰਦਿਆਂ ਤੇ ਵੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੁੱਟਿਆ ਵੀ ਤੇ ਨਾਲ ਨਾਲ ਲੁੱਟਿਆ ਵੀ, ਯਾਨੀ ਕਿ ਮਾਰ ਕੁਟਾਈ ਵੀ ਕੀਤੀ, ਗੱਡੀਆਂ ਵੀ ਭੰਨ ਦਿੱਤੀਆਂ ਤੇ ਉਹਨਾਂ ਦੇ ਗਹਿਣੇ ਵੀ ਲੁੱਟ ਲਏ ਤੇ ਪੈਸੇ ਵੀ ਖੋਹ ਲਏ। ਇਹੋ ਜਿਹੇ ਇਲਜ਼ਾਮ ਜਿਹੜੇ ਨੇ ਉਹ ਲਾਏ ਗਏ ਨੇ। ਫਿਲਹਾਲ ਇਸ ਪੂਰੇ ਮਸਲੇ 'ਚ ਥਾਣਾ ਲੱਖੋ ਦੀ ਪੁਲਿਸ ਪੜਤਾਲ ਕਰ ਰਹੀ ਹੈ। ਪਹਿਲੀ ਜਾਣਕਾਰੀ ਦੇ ਮੁਤਾਬਕ ਫਾਜ਼ਿਲਕਾ ਦੇ ਪਿੰਡ ਮੱਬੋ ਦੇ ਵਿੱਚ ਵੱਡੇ ਮਮਦੋਟ ਦੇ ਲਾਗੇ ਇਹ ਘਟਨਾ ਹੋਈ ਹੈ, ਜਿੱਥੇ ਕਿ ਵਿਆਹ ਸਮਾਗਮ ਦੇ ਵਿੱਚ ਬਰਾਤੀਆਂ ਨਾਲ ਪੰਗਾ ਪੈ ਗਿਆ ਔਰ ਫਿਰ ਬਰਾਤੀਆਂ ਨੂੰ ਘੇਰ ਕੇ ਰਾਹ ਦੇ ਵਿੱਚ ਰੱਜ ਕੇ ਕੁੱਟਿਆ ਗਿਆ, ਲੁੱਟਿਆ ਗਿਆ। ਫਿਲਹਾਲ ਪੁਲਿਸ ਪੜਤਾਲ ਕਰ ਰਹੀ ਹੈ ਕਿ ਇਸ ਮਸਲੇ ਦੇ ਵਿੱਚ ਰੌਲਾ ਕੀ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਉਸ 'ਚ ਦੱਸਿਆ ਜਾ ਰਿਹਾ ਹੈ ਕਿ ਪਿੰਡ ਮੰਬੋ ਕੇ ਵੱਡਾ ਦੇ ਵਿੱਚ ਸਾਲੇ ਦੇ ਵਿਆਹ ਤੇ ਗਏ ਸਨ ਬਰਾਤੀ ਔਰ ਉੱਥੇ ਉਹਨਾਂ ਦਾ ਗਾਣਾ ਲਾਉਣ ਨੂੰ ਲੈ ਕੇ ਪੰਗਾ ਪੈ ਗਿਆ ਸੀ। ਇਸ ਤੋਂ ਬਾਅਦ ਚੋਂ ਤਕਰਾਰ ਵੱਧ ਗਈ। ਇਸ ਤੋਂ ਬਾਅਦ ਚੋਂ ਤਕਰਾਰ ਵੱਧ ਗਈ ਤੇ ਫਿਰ ਜਦੋਂ ਵਿਆਹ ਨਿਬੜਿਆ ਤੇ ਉਹ ਵਾਪਸ ਜਾ ਰਹੇ ਸਨ ਤੇ ਰਾਹ ਦੇ ਵਿੱਚ ਬਰਾਤੀਆਂ ਨੂੰ ਘੇਰ ਲਿਆ ਗਿਆ। ਇਸ ਤੋਂ ਬਾਅਦ ਚੋਂ ਮਾਰ ਕੁਟਾਈ ਵੀ ਕੀਤੀ ਗਈ, ਗੱਡੀ ਵੀ ਭੰਨੀ ਗਈ ਤੇ ਲੁੱਟ ਪਾਟ ਵੀ ਕਰ ਲਿੱਤੀ ਗਈ ਹੈ। ਫਿਲਹਾਲ ਪੁਲਿਸ ਪੜਤਾਲ ਕਰ ਰਹੀ ਹੈ।
ਵੱਜ ਕੇ 20 ਕੁ ਮਿੰਟ ਦਾ ਟਾਈਮ ਸੀਗਾ।
ਕੀ ਘਟਨਾ ਵਾਪਰੀ?
ਅਸੀਂ ਇੱਧਰੋਂ ਆ ਰਹੇ ਸੀਗੇ ਆਪਣੇ ਮੈਰਿਜ ਤੋਂ, ਬਰਾਤ ਜਾ ਰਹੇ ਸੀਗੇ ਤੇ ਅੱਗੋਂ ਗੱਡੀ ਆਈ ਆ, ਯੈਲੋ ਪਲੇਟ ਸੀਗੀ। ਅਚਾਨਕ ਪਹਿਲਾਂ ਉਹਨਾਂ ਨੇ ਇੱਧਰ ਕੀਤੀ ਗੱਡੀ, ਮੈਂ ਇੱਧਰੋਂ ਕੱਢਣ ਲੱਗਿਆ, ਫਿਰ ਅੱਗੋਂ ਆ ਕੇ ਖੜ ਗਏ। ਬਸ ਆਉਂਦੇ ਸਾਰ ਹੀ ਉਹਨਾਂ ਨੇ ਅੱਗੋਂ ਮਾਰਨਾ ਸ਼ੁਰੂ ਕਰਤਾ।
ਕਿੰਨੇ ਕੁ ਜਣੇ ਸੀ?
6 ਜਣੇ ਸੀਗੇ ਪੂਰੇ।
ਕਾਹਦੇ ਨਾਲ ਹਮਲਾ ਕੀਤਾ?
ਉਹਨਾਂ ਕੋਲ ਸੀ ਬੇਸਬਾਲ ਸੀਗੇ ਤੇ ਕਈਆਂ ਕੋਲ ਕਾਪੇ ਸੀਗੇ ਤੇ ਕੁਝ ਕੋਲ ਕਿਰਪਾਨਾਂ ਸੀਗੀਆਂ।
ਕੀ ਕੀ ਨੁਕਸਾਨ ਹੋਇਆ?
ਗੱਡੀ ਟੁੱਟੀ ਆ ਤੇ ਇੱਕ ਭੂਆ ਜੀ ਦੇ ਛੇ ਮੋਹਰਾ ਸੀਗਾ, ਮੇਰੀ ਚੈਨ ਤੇ ਕੜਾ ਸੀਗਾ।
ਕਿੰਨੇ ਕੁ ਜਣੇ ਗਏ ਸੀ?
ਅਸੀਂ
ਉਹ ਹਮਲਾਵਰ ਕਿੰਨੇ ਜਣੇ ਸੀ?
6 ਜਣੇ।
ਕਾਰਨ ਕੀ ਬਣਿਆ ਉਹਨਾਂ ਨੇ ਹਮਲਾ ਕੀਤਾ?
ਪਤਾ ਹੀ ਨਹੀਂ ਲੱਗਿਆ।
ਜਾਣ ਪਛਾਣ ਚ ਸੀਗੇ?
ਦੋ ਮੁੰਡੇ ਜਾਣ ਪਛਾਣ ਚ ਸੀਗੇ।
ਕਿੱਥੋਂ ਦੇ ਸੀਗੇ?
ਉਹ ਉੱਥੇ ਫਾਜ਼ਿਲਕਾ ਦੇ।
ਤੇ ਪੁਲਿਸ ਨੂੰ ਦੱਸਤਾ ਵੀ ਨਾਮ ਪਤਾ ਕੀ? ਕੀ
ਹਾਂ ਹਾਂ, ਸਭ ਕੁਝ ਐਡਰੈਸ ਦੇ ਦੱਸਤਾ ਉਹਨਾਂ ਦਾ।
ਕੌਣ ਨੇ, ਕਿੱਥੋਂ ਦੇ ਨੇ?
ਉਹ ਜ਼ਿਲ੍ਹਾ ਫਾਜ਼ਿਲਕਾ, ਪਿੰਡ ਮੁੰਬਈ ਕੇ ਜਮਾ ਬਾਰਡਰ ਦੇ ਉੱਪਰ ਆ।
ਨਾਮ?
ਨਾਮ ਇੱਕ ਦਾ ਨਾਮ ਹੈ ਗੌਰਵ ਤੇ ਸਨ ਆਫ ਕਰਨੈਲ ਤੇ ਇੱਕ ਦਾ ਨਾਮ ਰਾਜ ਤੇ ਸਨ ਆਫ ਜਸਵੰਤ।
ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਵਿਸ਼ਵਾਸ ਤਾਂ ਦਵਾ ਰਹੇ ਆ, ਅੱਗੋਂ ਦੇਖਦੇ ਹਾਂ।
ਉਹ ਨਹੀਂ ਸਰ ਆਏ ਨਹੀਂ ਤਾਂ।
ਅਸੀਂ ਪੰਜ ਜਣੇ ਸੀ ਗੱਡੀ 'ਚ। ਅਸੀਂ ਅੱਗੋਂ ਆਉਂਦੇ ਪਏ ਸੀ ਫਾਜ਼ਿਲਕਿਆਂ ਤੋਂ। ਇੱਥੇ ਰਸਤੇ 'ਚ ਸਾਨੂੰ ਨਹੀਂ ਪਤਾ ਲੱਗਿਆ ਕਿਵੇਂ ਸਾਨੂੰ ਨਾ ਘੇਰਿਆ ਤੇ ਕਿਵੇਂ ਨਹੀਂ ਘੇਰਿਆ। ਪੰਜ ਜਣੇ ਹੈਗੇ ਸੀ, ਉਹਨਾਂ ਗੰਡਾਸੇ ਟਕੂਏ ਚੱਕ ਕੇ ਗੱਡੀ ਦੀ ਸੀਸੇ ਭੰਨੇ।
ਕਾਰਨ ਕੀ ਬਣਿਆ?
ਕਾਰਨ ਇਹੋ ਹੀ ਬਣਿਆ, ਪਤਾ ਹੀ ਨਹੀਂ ਲੱਗਿਆ ਸਾਨੂੰ, ਸੱਟਾਂ ਕਰ ਚੁੱਕੇ ਨੇ।
ਕੁਛ ਇਹ ਵੀ ਦੱਸਿਆ ਰਿਹਾ ਗਾਣੇ ਨੂੰ ਲੈ ਕੇ ਤਕਰਾਰ ਹੋਈ ਹੈ, ਇਸ ਤਰ੍ਹਾਂ ਦੀ ਆ ਗੱਲ ਕੋਈ?
ਨਹੀਂ, ਗਹਿਣੇ ਲਏ ਗਏ ਨੇ ਲਾ ਕੇ।
ਨਹੀਂ, ਗਾਣੇ ਨੂੰ ਲੈ ਕੇ, ਕਿਸੇ ਗਾਣੇ ਨੂੰ ਲੈ ਕੇ ਵੀ ਰੌਲਾ ਪਿਆ?
ਨਹੀਂ।
ਨਹੀਂ ਨਹੀਂ,
ਹੋਰ ਕੀ ਕਾਰਨ ਹੋ ਸਕਦਾ?
ਨਹੀਂ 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 ਨਹੀਂ, ਉਹ ਨਹੀਂ ਹੋਇਆ, ਸਾਨੂੰ ਪਤਾ ਹੀ ਨਹੀਂ ਲੱਗਿਆ।
ਸਾਡੀ ਕੋਈ ਦੁਸ਼ਮਣੀ ਨਹੀਂ ਸੀ, ਕੋਈ ਕੁਛ ਨਹੀਂ, ਸਾਨੂੰ ਪਤਾ ਹੀ ਨਹੀਂ ਲੱਗਿਆ।
ਦੁਸ਼ਮਣੀ ਨਹੀਂ ਸੀ, ਬਿਲਕੁਲ ਸਹੀ ਹੈ।
ਕੀ ਉਹ ਜਾਣ ਪਛਾਣ ਸੀ ਸੀਗੇ ਤੁਹਾਡੀ?
ਹਾਂਜੀ, ਜਾਣ ਪਛਾਣ।
ਹਾਂਜੀ, ਜਾਣ ਪਛਾਣ।
ਲੈ ਕੀ ਘਟਨਾ ਵਾਪਰੀ ਹੈ ਜੀ?
ਹਾਂਜੀ, ਇਹ ਆਪਣੇ ਜਿਹੜੀ ਮਦਈ ਧਿਰ ਆ, ਇਹ ਆਪਣੇ ਸਰਜੀਤ ਸਿੰਘ ਸਨ ਤੁਲਸਾ ਸਿੰਘ ਤੇ ਸੁਖਵਿੰਦਰ ਸਿੰਘ ਸਨ ਕਿਰਪਾਲ ਸਿੰਘ, ਇਹ ਲਖਮੀਰ ਕੇ ਤਾੜਦੇ ਆ। ਤੇ ਇਹ ਕਹਿੰਦੇ ਸੀਗੇ ਵੀ ਅਸੀਂ ਉੱਥੇ ਮੰਬੋਗੇ ਪਿੰਡ ਸਾਡੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ ਤੇ ਉੱਥੋਂ ਇਹ ਬਰਾਤ ਤੇ ਆ ਰਹੇ ਸੀਗੇ ਲੱਖੋਵਾਲ ਪਿੰਡ, ਤੇ ਉੱਥੇ ਵੀ ਕਦੇ ਪਤਾ ਲੱਗਾ ਅੰਦਰ ਖਾਤੇ ਵੀ ਇਹਨਾਂ ਦੀ ਬਹਿਸਮ ਬਸਾਈ ਕੋਈ ਗਾਣਿਆਂ ਗੁਣਿਆਂ ਤੋਂ ਹੋਈ ਆ। ਤੇ ਇੱਥੇ ਆਣ ਕੇ ਇਹਨਾਂ ਦਾ ਅੱਗੋਂ ਉਹਨਾਂ ਨੇ ਮਤਲਬ ਗੱਡੀ ਹੋਰ ਲਿਆ ਕੇ ਤੇ ਇਹਨਾਂ ਦੇ ਸ਼ੀਸ਼ੇ ਸ਼ੂਸ਼ੇ ਤੋੜਤੇ ਆ, ਥੋੜ੍ਹੀਆਂ ਬਹੁਤੀਆਂ ਸੱਟਾਂ ਲਾਈਆਂ ਵਾ। ਤੇ ਉਹਦੇ ਬਾਰੇ ਤਸਦੀਕ ਕਰ ਰਹੇ ਆ। ਇਹ ਕਹਿਣ ਲੱਗੇ ਵੀ ਜਾਣ ਲੱਗਿਆ ਸਾਡਾ ਕੋਈ ਸੋਨੇ ਦੀ ਆਈਟਮ ਸੀ, ਉਹ ਵੀ ਲੈ ਗਏ ਆ। ਉਹਦੇ ਬਾਰੇ ਅਸੀਂ ਤਸਦੀਕ ਕਰਦੇ ਆ ਤੇ SHO ਸਾਹਿਬ ਚੱਲੇ ਆ ਉਹ ਪਿੰਡ ਜਾ ਕੇ ਤੇ ਤਸਦੀਕ ਕਰਦੇ ਆ, ਨਾਲੇ ਦੋਸ਼ੀਆਂ ਉਹਨਾਂ ਨੂੰ ਫੜ ਕੇ ਫਿਰ ਪਤਾ ਲੱਗੂਗਾ ਕੀ ਗੱਲਬਾਤ ਹੋਈ।
ਸੱਟਾਂ ਕਿੰਨਿਆਂ ਕੁ ਨੂੰ ਲੱਗੀਆਂ, ਕੋਈ ਨੁਕਸਾਨ ਵੀ ਹੋਇਆ?
ਨਹੀਂ, ਕੋਈ ਜ਼ਿਆਦਾ ਨਹੀਂ ਸੱਟਾਂ ਦੇ ਉਹਨਾਂ ਦੇ ਜਿਹੜਾ ਕਾਰ ਦੇ ਸ਼ੀਸ਼ੇ ਸ਼ੂਸ਼ੇ ਟੁੱਟ ਕੇ ਵੱਜੇ ਆ ਤੇ ਜਾਂ ਕਿਸੇ ਦਾ ਮਾੜਾ ਮੋਟਾ ਡਾਂਗ ਸੋਟਾ ਵੱਜਾ, ਹੋਰ ਕੋਈ ਜ਼ਿਆਦਾ ਸੱਟ ਨਹੀਂ ਹੈਗੀ। ਹਾਂ, ਝਰੀਟਾਂ ਝੋਟਾਂ ਆਈਆਂ।
ਕੋਈ ਉਹਨਾਂ ਦਾ ਸਮਾਨ ਵਗੈਰਾ ਵੀ ਕਹਿੰਦੇ ਸਾਡਾ ਨੁਕਸਾਨ ਹੋਇਆ।
ਹਾਂ, ਸਮਾਨ ਇਹਨਾਂ ਦੇ ਕਹਿਣ ਮੁਤਾਬਕ ਆ ਵੀ ਕੋਈ ਸੋਨਾ ਵਗੈਰਾ ਵਾ, ਉਹ ਤਸਦੀਕ ਕਰ ਲੈਂਦੇ ਆ ਉਹ ਗੱਲ ਦੀ, ਕਿਉਂਕਿ ਜੇ ਇਹਨਾਂ ਦਾ ਝਗੜਾ ਹੋਇਆ ਤੇ ਫਿਰ ਸੋਨੇ ਵਾਲੀ ਗੱਲ ਤਾਂ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਤਸਦੀਕ ਕਰ ਲੈਂਦੇ ਆ।
ਤੇ ਹਮਲਾਵਰਾਂ ਦੀ ਕੋਈ ਪਹਿਚਾਣ ਹੋਈ, ਕਿੱਥੋਂ ਦੇ ਸਨ, ਕਾਰਨ ਕੀ, ਵਜ੍ਹਾ ਰੰਜਿਸ਼ ਕੀ?
ਹਾਂਜੀ, ਇਹਨਾਂ ਹੀ ਦੱਸਿਆ ਵਾ ਵੀ ਕੋਈ ਰਾਜਕੁਮਾਰ ਸਾਨੂੰ ਜਸਵੰਤ ਆ ਤੇ ਇੱਕ ਗੌਰਵ ਆ ਥਾਣੇ ਸਦਰ ਫਾਜ਼ਿਲਕੇ ਦੇ, ਵੀ ਇਹਨਾਂ ਨੂੰ ਉਹ ਜਾਣਦੇ ਹੀ ਸੀਗੇ।
ਤੇ ਵਜ੍ਹਾ ਰੰਜਿਸ਼ ਕੀ ਹੋ ਸਕਦੀ ਹੈ?
ਵਜ੍ਹਾ ਰੰਜਿਸ਼ ਇਹ ਕੋਈ ਵਿਆਹ ਦੇ ਵਿੱਚ ਆਂਦੇ ਕੋਈ ਸਰਪੰਚੀ ਦੇ ਗਾਣੇ ਗੁਣੇ ਤੋਂ ਹੋਇਆ, ਬਾਕੀ ਤਸਦੀਕ ਕਰਦੇ ਆ ਜੀ।